ਇੱਕ ਵਾਰ ਫਿਰ ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜਲੰਧਰ ਦੇ ਸ਼ਹਿਰ ਦੇ ਹਾਲਾਤ ਸਵੇਰ ਤੁਸੀਂ ਦੇਖ ਰਹੇ ਹੋ, ਕਿੰਨੀ ਸੰਘਣੀ ਧੁੰਦ ਪਈ ਹੋਈ ਹੈ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜੇ ਵਾਹੀਕਲ ਹੈ ਉਹ ਨਜ਼ਰ ਨਹੀਂ ਆ ਰਹੇ ਤੇ ਨੇੜੇ ਤੋਂ ਵੀ ਜਿਹੜੇ ਵਾਹੀਕਲ ਹੈ ਨਜ਼ਰ ਨਹੀਂ ਆ ਰਹੇ, ਜਿਸ ਦੇ ਵਿੱਚ ਤੇ ਜਾਨੀ ਨੁਕਸਾਨ ਹੋਣ ਦਾ ਵੀ ਖਤਰਾ ਹੈ। ਜਿਸ ਦੇ ਵਿੱਚ ਦੇਖ ਰਹੇ ਹੋ ਸੰਘਣੀ ਧੁੰਦ ਦਾ ਕਹਿਰ ਜਿਹੜਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮਚਿਆ ਹੋਇਆ ਹੈ। ਤੇ ਉੱਥੇ ਗੱਲ ਕਰੀਏ ਜਲੰਧਰ ਸ਼ਹਿਰ ਦੀ, ਇਹ ਜਲੰਧਰ ਦੇ ਹਾਲਾਤ ਦਿਖਾ ਰਹੇ ਹਾਂ। ਸੰਘਣੀ ਧੁੰਦ ਦਾ ਹਾਲਾਤ ਕੀ ਹੈ। ਲੋਕਾਂ ਨੂੰ Jagbani ਪੰਜਾਬ ਕੇਸਰੀ ਵੱਲੋਂ ਅਪੀਲ ਕੀਤੀ ਜਾਂਦੀ ਹੈ, ਜੋ ਸੜਕਾਂ ਤੇ ਚੱਲਣਾ ਹੈ ਆਪਣੇ ਵਾਹੀਕਲਾਂ ਦੀਆਂ ਲਾਈਟਾਂ ਜਗਾ ਕੇ ਰੱਖਣ, ਇੰਡੀਕੇਟਰ ਜਗਾ ਕੇ ਰੱਖਣ, ਜੋ ਆਮ ਸਾਹਮਣੇ ਆਉਣ ਵਾਲੇ ਲੋਕਾਂ ਨੂੰ ਕਿਹੜਾ ਪਤਾ ਲੱਗ ਸਕੇ ਕੋਈ ਵਾਹੀਕਲ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਸੰਘਣੀ ਧੁੰਦ ਦੇ ਹਾਲਾਤ ਕੀ ਹੈ। ਛੋਟੇ ਛੋਟੇ ਬੱਚੇ ਸਵੇਰ ਤੋਂ ਸਕੂਲਾਂ ਦੇ ਵਿੱਚ ਜਾ ਰਹੇ ਨੇ। ਠੰਡ ਦੇ ਕਾਰਨ ਲੋਕ ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਧੁੰਦ ਦਾ ਜੋ ਹੈ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਵਿੱਚ ਤੁਸੀਂ ਦੇਖ ਲਓ ਹਾਲਾਤ ਸ਼ਹਿਰ ਦੇ, ਲਗਾਤਾਰ ਜੋ ਸੰਘਣੀ ਧੁੰਦ ਨੇ ਕਹਿਰ ਮਚਾਇਆ ਹੋਇਆ, ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਕ ਵਾਰ ਫਿਰ ਤੁਹਾਨੂੰ ਅਸੀਂ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਜੋ ਧੁੰਦ ਨੇ ਕਹਿਰ ਮਚਾਇਆ ਹੋਇਆ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਜਲੰਧਰ ਦੇ ਸ਼ਹਿਰ ਦੇ ਹਾਲਾਤ ਹੈ। ਇਹ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕੀ ਹਾਲਾਤ ਹੈ। ਸੰਘਣੀ ਧੁੰਦ ਨੇ ਜੋ ਕਹਿਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜੋ ਹੈ ਇਹ ਕਹਿਰ ਮਚਾਇਆ ਹੋਇਆ, ਜਿਸ ਦੇ ਵਿੱਚ ਆਵਾਜਾਈ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਕਿਹੜੇ ਛੋਟੇ ਛੋਟੇ ਬੱਚੇ ਹੈ ਸਵੇਰ ਤੋਂ ਸਕੂਲਾਂ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਤੇ ਠੰਡ ਦੇ ਵਿੱਚ ਕਿਹੜੇ ਬੱਚੇ ਛੋਟੇ ਛੋਟੇ ਜਾ ਰਹੇ ਨੇ ਸਕੂਲਾਂ ਦੇ ਵਿੱਚ। ਤੁਸੀਂ ਦੇਖ ਰਹੇ ਹੋ ਆਟੋਆਂ ਦੇ ਵਿੱਚੋਂ ਦੀ ਆਟੋਆਂ 'ਚੋਂ ਉਤਰ ਰਹੇ ਨੇ, ਜਿਸ ਦੇ ਵਿੱਚ ਠੰਡ ਦੇ ਕਾਰਨ ਲੋਕਾਂ ਨੂੰ, ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ। ਉੱਥੇ ਸੰਘਣੀ ਧੁੰਦ ਦਾ ਕਿਹੜਾ ਕਹਿਰ ਹੈ ਉਹ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਕਹਿਰ ਮਚਾਇਆ ਹੋਇਆ ਤੇ ਉੱਥੇ ਹੀ ਜਲੰਧਰ ਦੇ ਹਾਲਾਤ ਦਿਖਾ ਰਿਹਾ। ਇਹ ਜਲੰਧਰ ਦੇ ਸ਼ਹਿਰ ਦੇ ਹਾਲਾਤ ਹੈ। ਸ਼ਹਿਰ ਦੇ ਕੀ ਹਾਲਾਤ ਹੋਣਗੇ, ਜਿਸ ਦੇ ਵਿੱਚ ਸਾਡੇ ਨਾਲ ਲੋਕ ਆ, ਆਪਾਂ ਬੱਚਿਆਂ ਨੂੰ ਸਕੂਲੋਂ ਲੈ ਕੇ ਆਏ, ਛੱਡਣ ਆਏ ਨੇ। ਕੀ ਹਾਲਾਤ ਹੈ ਜੀ ਧੁੰਦ ਦਾ?
ਬਹੁਤ ਹੈ ਧੁੰਦ।
ਕਿੰਨੀ ਧੁੰਦ ਹੋਏਗੀ?
ਬਹੁਤ ਜ਼ਿਆਦਾ ਧੁੰਦ ਹੈ, ਅੱਗੇ ਨਜ਼ਰ ਕੁਝ ਨਹੀਂ ਰਿਹਾ।
ਜਿੱਦਾਂ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਸਕੂਲਾਂ ਦੇ ਵਿੱਚ ਛੱਡਣ ਆਏ ਹੋ, ਪਰੇਸ਼ਾਨੀ ਦਾ ਸਾਹਮਣਾ ਕਿਹੜਾ ਕਰਨਾ ਪੈ ਰਿਹਾ?
ਇਹ ਜ਼ਿਆਦਾ ਧੁੰਦ ਹੀ ਹੈ ਜੀ।
ਅੱਛਾ, ਧੁੰਦ ਹੀ ਹੈ।
ਹਾਂਜੀ।
ਤੁਸੀਂ ਦੇਖ ਰਹੇ ਹੋ ਉਹਨਾਂ ਦਾ ਕਹਿਣਾ ਜੋ ਟੂ ਵੀਲਰ ਦੇ ਵਿੱਚ ਆਏ ਨੇ, ਧੁੰਦ ਦਾ ਲੋਕ ਕਹਿ ਰਹੇ ਨੇ ਜਦੋਂ ਅਸੀਂ ਵਾਹੀਕਲ ਚਲਾਉਂਦੇ ਹਾਂ ਅੱਗੇ ਕੋਈ ਨਜ਼ਰ ਨਹੀਂ ਆਉਂਦਾ। ਧੁੰਦ ਦੇ ਕਾਰਨ ਕਿਹੜੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਉੱਥੇ ਤੁਸੀਂ ਦੇਖ ਰਹੇ ਹੋ ਇਹ ਹਾਲਾਤ ਹੈ, ਸ਼ਹਿਰ ਦੇ ਹਾਲਾਤ ਹੈ ਜੋ ਲਗਾਤਾਰ ਠੰਡ ਤੇ ਵੱਧਦੀ ਵੱਧਦੀ ਉੱਥੇ ਹੀ ਧੁੰਦ ਨੇ ਕਿਹੜਾ ਆਪਣਾ ਕਹਿਰ ਮਚਾਇਆ ਹੋਇਆ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਕਿੱਥੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਬਾਈ ਜੀ ਸਾਡੇ ਨਾਲ। ਬਾਈ ਜੀ, ਬੱਚੇ ਨੂੰ ਛੱਡਣ ਆਏ ਹੋ ਸਕੂਲ ਦੇ ਵਿੱਚ, ਇਹ ਕਿੰਨੀ ਧੁੰਦ ਪਈ ਹੋਈ ਹੈ?
ਸਤਿ ਸ਼੍ਰੀ ਅਕਾਲ ਜੀ। ਜੀ ਸਰ। ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਪਿੱਛੇ ਲਾਈਟਾਂ ਵਾਲੇ ਚੌਂਕ ਤੋਂ ਲੈ ਕੇ ਨੂਰਪੁਰ ਅੱਡੇ ਤੱਕ ਜਾਮ ਲੱਗਾ ਇਸੇ ਕਰਕੇ, ਤੇ ਦੋ ਕੇ ਗੱਡੀਆਂ ਵੱਜੀਆਂ ਪਿੱਛੇ, ਉਹ ਆਪਣੇ ਆਹ ਨੂਰਪੁਰ ਤੋਂ ਗਾਂਹ ਅੱਡੇ ਤੋਂ।
ਹਾਂ ਹਾਂ
ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਧੁੰਦ ਦੀ। ਤੇ ਕੁਛ ਇਹਦੇ 'ਚ ਜਿਹੜੀਆਂ ਲਾਈਟਾਂ ਲੱਗਦੀਆਂ ਹੁੰਦੀਆਂ, ਕੁਛ ਆਹ ਲਾਈਨਾਂ ਵੀ ਹੈ ਨਹੀਂ ਕੁਛ ਜਗ੍ਹਾ ਦੇ ਉੱਤੇ, ਕੁਛ ਉਹਦੇ ਕਰਕੇ ਗੱਡੀਆਂ ਰੋਂਗ ਸਾਈਡ ਨੂੰ ਆ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਵਧੀਆ ਤਰੀਕੇ ਨਾਲ ਹੁਣ ਜਿੱਦਾਂ ਦਾ ਮੌਸਮ ਆ ਇੱਥੇ, ਉੱਦਾਂ ਦਾ ਰੋਡ ਤੇ ਨਿਸ਼ਾਨ ਲਾ ਕੇ ਰੱਖਣ ਕਿ ਆਉਣ ਜਾਣ ਤੰਗੀ ਨਾ ਹੋਵੇ ਕਿਸੇ ਨੂੰ।
ਧੁੰਦ ਕਿੰਨੀ ਹੋਏਗੀ ਕਿਸ
ਹੁਣ ਦੇਖੋ ਜੀ, ਪਤਾ ਤੇ ਇਹੋ ਲੱਗਣ ਉਧਰ ਤੇ ਹੈ ਹੀ ਨਹੀਂ ਬਿਲਕੁਲ ਕੁਛ ਨਾ, ਮਤਲਬ ਨਜ਼ਰ ਹੀ ਨਹੀਂ ਆ ਰਿਹਾ ਬੰਦਾ।
ਨੈਸ਼ਨਲ ਹਾਈਵੇ ਤੇ?
ਬਿਲਕੁਲ ਬਿਲਕੁਲ ਕੁੱਪ ਹਨੇਰਾ।
ਨੈਸ਼ਨਲ ਹਾਈਵੇ ਤੇ ਹਾਲਾਤ ਏਦਾਂ ਦੇ ਹੋਣਗੇ, ਸ਼ਹਿਰ ਦੇ ਕੀ ਹਾਲਾਤ ਬਣੇ ਹੋਏ ਨੇ?
ਸ਼ਹਿਰ ਇਹ ਹੈਰਾਨ ਸੀ ਕਿ ਸ਼ਹਿਰ 'ਚ ਸਗੋਂ ਧੁੰਦ ਘੱਟ ਹੁੰਦੀ ਸੀਗੀ, ਪਿੰਡਾਂ 'ਚ ਜ਼ਿਆਦਾ ਤਾਂ ਹੁੰਦੀ ਸੀ ਕਿ ਲੋਕੀ ਖੇਤਾਂ ਨੂੰ ਪਾਣੀ ਪੂਣੀ ਲਾਉਂਦੇ ਸੀ, ਭਾਫ ਬਣ ਕੇ ਧੁੰਦ ਬਣਦੀ ਸੀਗੀ।
ਹਾਂ,
ਤੇ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਸ਼ਹਿਰ ਦੇ ਵਿੱਚ ਵੀ ਦੇਖੋ ਜਿੱਦਾਂ ਸ਼ਾਮ ਦੇ 6-7 ਵਜੇ ਹੁੰਦੇ ਆ, ਇੱਦਾਂ ਲੱਗਣ ਦਿਆ ਜੀ।
ਜਿੱਦਾਂ ਛੋਟੇ ਛੋਟੇ ਬੱਚਿਆਂ ਨੂੰ ਛੱਡਣ ਆਏ ਹੋ ਠੰਡ ਦੇ ਕਾਰਨ, ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਕੀ ਕਹਿਣਾ?
ਬਹੁਤ ਮੁਸ਼ਕਲ ਜੀ। ਚਾਹੀਦਾ ਇਹਨਾਂ ਨੂੰ ਕਿ ਛੁੱਟੀਆਂ ਦੇ ਦੇਣ, ਉਸ ਹਿਸਾਬ ਨਾਲ ਪੇਪਰ ਕਰਵਾ ਕੇ ਬੱਚਿਆਂ ਨੂੰ ਫ੍ਰੀ ਕਰ ਦੇਣ ਕਿ ਜਿਹੜੇ ਦਿਨ ਵਾ ਨਾ, ਬਹੁਤ ਰਿਸਕੀ ਦਿਨ ਵਾ ਜੀ।
ਹਾਂ, ਜਿੱਦਾਂ ਹਾਦਸੇ ਵੀ ਹੋ ਸਕਦੇ ਨੇ
ਬਹੁਤ ਜ਼ਿਆਦਾ ਹਾਦਸੇ ਹੋ ਰਹੇ ਨੇ। ਚਾਰ ਗੱਡੀਆਂ ਲੱਗੀਆਂ ਦੇਖਿਓ ਪੀਐਫਜੀ ਦੇ ਕੋਲ, ਇੱਧਰ ਕਰਤਾਰਪੁਰ ਰੋਡ ਤੇ ਵੀ ਐਕਸੀਡੈਂਟ ਹੋਏ ਨੇ। ਇਸ ਕਰਕੇ ਇਹੋ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਕਿ ਇਹਨਾਂ ਦਿਨਾਂ ਦੇ ਵਿੱਚ ਜਾਂ ਤੇ ਪੇਪਰ ਗਾਂਹ ਥੋੜੇ ਕਰ ਦੇਣ ਜਾਂ ਪਹਿਲਾਂ ਕਰਾ ਦੇਣ ਕਿ ਛੁੱਟੀਆਂ ਹੋਣ ਬੱਚਿਆਂ ਨੂੰ। ਬਹੁਤ ਜ਼ਿਆਦਾ ਪ੍ਰੋਬਲਮ। ਦੇਖੋ ਲੇਡੀਜ਼ ਆ, ਲੇਡੀਜ਼ ਤੁਹਾਨੂੰ ਪਤਾ ਕਿਸ ਹਿਸਾਬ ਨਾਲ ਆਉਂਦੇ ਨੇ ਲੈ ਕੇ ਬੱਚਿਆਂ ਨੂੰ, ਤਾਂ ਤੇਰੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ।
ਧੁੰਦ ਦੇ ਕਾਰਨ ਜਿਹੜੀ ਡਰਾਈਵਰਿੰਗ ਆ ਉਹ ਬਹੁਤ।
ਸਾਡੇ ਕੋਲ ਨੀ ਚੱਲਦੀ, ਲੇਡੀਜ਼ ਕਿੱਥੇ ਚਲਾਊ ਵਿਚਾਰੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਪਾਂ ਗੱਲਬਾਤ ਕੀਤੀ ਹੈ ਉਸ ਬੱਚਿਆਂ ਦੇ ਮਾਪਿਓ ਦੇ ਨਾਲ। ਉਹਨਾਂ ਦਾ ਕਹਿਣਾ ਹੈ ਜਿਹੜੀ ਧੁੰਦ ਆ ਅੱਗੇ ਪਿੰਡਾਂ ਦੇ ਵਿੱਚ ਹੁੰਦੀ ਸੀ, ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਲੱਗਿਆ ਹੁੰਦਾ ਸੀ, ਫਿਰ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਘੱਟ ਧੁੰਦ ਹੁੰਦੀ ਸੀ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਹਾਲਾਤ ਹੈ, ਨੈਸ਼ਨਲ ਹਾਈਵੇ ਦੇ ਕੀ ਹਾਲਾਤ ਹੋਣਗੇ, ਜੋ ਲਗਾਤਾਰ ਸੰਘਣੀ ਧੁੰਦ ਦੇ ਕਾਰਨ ਕਈ ਹਾਦਸੇ ਵੀ ਹੋ ਜਾਂਦੇ ਨੇ, ਕਈਆਂ ਦੀ ਜਾਨਾਂ ਵੀ ਚਲ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਕੇਸਰੀ jagbani ਵੱਲੋਂ ਅਪੀਲ ਕੀਤੀ ਜਾਂਦੀ ਹੈ ਜੋ ਸੜਕਾਂ ਤੇ ਚੱਲਦੇ ਨੇ ਉਸ ਧੁੰਦ ਦੇ ਕਾਰਨ ਆਰਾਮ ਨਾਲ ਚੱਲਣ, ਆਪਣੇ ਗੱਡੀਆਂ ਦੀ ਵਾਹੀਕਲਾਂ ਦੀਆਂ ਜੋ ਹੈ ਲਾਈਟਾਂ ਉਹ ਜਗਾ ਕੇ ਰੱਖਣ, ਇੰਡੀਕੇਟਰ ਜਗਾ ਕੇ ਰੱਖਣ, ਜਿਹੜੇ ਸਾਹਮਣੇ ਲੋਕ ਆ ਰਹੇ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।